ਓਪੋਜੀਸ਼ਨ ਪਾਰਟੀ ਦੇ 142 ਐਮਪੀ ਸੈਂਟਰ ਸਰਕਾਰ ਵੱਲੋਂ ਸਸਪੈਂਡ ਕੀਤੇ ਗਏ ਹਨ। ਉਸ ਦੇ ਸਬੰਧ ਵਿੱਚ ਪੂਰੇ ਭਾਰਤ ਵਿੱਚ ਕਾਂਗਰਸ ਪਾਰਟੀ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਮੋਦੀ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਨੇ ਤੇ ਗੁਰਦਾਸਪੁਰ ਵਿੱਚ ਡਾਕਖਾਨਾ ਚੌਂਕ ਵਿਖੇ ਐਮਐਲਏ ਬਰਿੰਦਰਮੀਤ ਸਿੰਘ ਪਾਹੜਾ ਦੀ ਅਗਵਾਈ ਹੇਠ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ।
ਪੂਰੇ ਡਿਸਟ੍ਰਿਕਟ ਲੈਵਲ ਦੇ ਉੱਤੇ ਸਾਰੇ ਪੰਜਾਬ 'ਚ ਔਰ ਮੇਰੇ ਖਿਆਲ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਆ ਪ੍ਰੋਟੈਸਟ ਕੀਤੇ ਜਾ ਰਹੇ ਆ, ਜਿਹੜੇ 142 ਐਮਪੀ ਆਪੋਜੀਸ਼ਨ ਵਾਲੇ ਸੈਂਟਰ ਸਰਕਾਰ ਨੇ ਸਸਪੈਂਡ ਕੀਤੇ ਆ, ਕਿਉਂਕਿ ਜਿਹੜਾ ਸਿਕਿਉਰਿਟੀ ਬਰੀਚ ਪਾਰਲੀਮੈਂਟ ਦੇ ਵਿੱਚ ਹੋਇਆ, ਆਪੋਜੀਸ਼ਨ ਨੇ ਇਕੱਠੇ ਹੋ ਕੇ ਇਹ ਗੱਲ ਆਵਾਜ਼ ਉਠਾਈ ਔਰ ਅਮਿਤ ਸ਼ਾਹ ਜੀ ਨੂੰ ਬਤੌਰ ਹੋਮ ਮਿਨਿਸਟਰ, ਪ੍ਰਾਈਮ ਮਿਨਿਸਟਰ ਸਾਹਿਬ ਨੂੰ ਇਸ ਗੱਲ ਤੇ ਕਿਹਾ ਕਿ ਇਹ ਕਿਉਂ ਹੋਈ ਆ, ਕਿਉਂਕਿ ਉਹ ਬੀਜੇਪੀ ਦਾ ਐਮਪੀ ਸੀਗਾ ਜਿਹਦੀ ਰਿਕਮੈਂਡੇਸ਼ਨ ਦੇ ਉੱਤੇ ਉਹ ਬੰਦੇ ਅੰਦਰ ਆਏ ਨੇ। ਸੋ ਇਹ ਕੋਈ ਛੋਟੀ ਗੱਲ ਨਹੀਂ ਆ ਔਰ ਆਪੋਜੀਸ਼ਨ ਦਾ ਰਾਈਟ ਹੈ ਕਿ ਜੇ ਕੋਈ ਇਸ ਤਰ੍ਹਾਂ ਦੀ ਇਨਸੀਡੈਂਟ ਹੁੰਦਾ ਹੈ ਤੇ ਉਹ ਆਪੋਜੀਸ਼ਨ ਦਾ ਕੰਮ ਹੀ ਹੁੰਦਾ ਕਿ ਉਸ ਦੇ ਉੱਤੇ ਖੜੇ ਹੋ ਕੇ ਤੇ ਜਵਾਬ ਮੰਗਣ। ਬਟ ਉਲਟਾ ਇਸ ਗੱਲ ਨੂੰ ਜਵਾਬ ਦੇਣ ਦੀ ਬਜਾਏ ਇਹਨਾਂ ਨੇ ਕਨਸਟੀਟਿਊਸ਼ਨ ਦਾ ਕਤਲ ਕੀਤਾ, ਉਹਨਾਂ ਦੀਆਂ ਜੋ ਰਾਈਟਸ ਬਣਦੇ ਉਹਨਾਂ ਦਾ ਕਤਲ ਕਰਕੇ ਔਰ ਉਹਨਾਂ ਨੂੰ ਸਸਪੈਂਡ ਕਰਤਾ, ਜੋ ਉਹਦੇ ਸਬੰਧ ਦੇ ਵਿੱਚ ਅਸੀਂ ਇਹ ਪ੍ਰੋਟੈਸਟ ਜਿਹੜਾ ਕਰ ਰਹੇ ਹਾਂ।
ਸਰ, ਦੇਖ ਸਕਦੇ ਕਿ ਪੰਜਾਬ ਦੇ ਵਿੱਚ ਜਿਹੜਾ ਆਏ ਦਿਨ ਕਿਤੇ ਲੁੱਟਾਂ ਖੋਹਾਂ, ਚੋਰੀਆਂ, ਕਈ ਕੁਛ ਹੋ ਰਿਹਾ।
ਦੇਖੋ, ਪੰਜਾਬ ਦੇ ਵਿੱਚ ਤੇ ਇੱਕ ਕਲਚਰ ਬਣ ਗਿਆ ਹੁਣ ਕਿ ਲੁੱਟਾਂ ਖੋਹਾਂ ਜਿਹੜੀਆਂ ਨਿੱਤ ਹੋ ਰਹੀਆਂ। ਮੇਰਾ ਗੁਰਦਾਸਪੁਰ ਸੀਗਾ, ਇਹ ਪਿਛਲੇ 5 ਸਾਲ ਜਦੋਂ ਮੈਂ ਗਵਰਨਮੈਂਟ ਦੇ ਵਿੱਚ ਸੀਗਾ, ਕਦੇ ਵੀ ਇਹ ਇਨਸੀਡੈਂਟ ਨਹੀਂ ਸੀ ਸੁਣਿਆ। ਤੁਸੀਂ ਵੀ ਇੱਥੇ ਸਾਰੇ ਪੱਤਰਕਾਰਤਾ ਕਰਦੇ ਹੋ, ਪਰ ਹੁਣ ਤੇ ਮਤਲਬ ਕਮਾਲ ਹੋ ਗਈ ਆ। ਮੇਰਾ ਇੱਕ ਸਰਵੈਂਟ ਆ, ਉਹ ਪਾੜੇ ਪਿੰਡ ਤੋਂ ਘਰ ਆ ਰਿਹਾ ਸੀ, ਮੇਰੇ ਘਰ ਦੇ ਬਿਲਕੁਲ ਨਾਲ ਗਲੀ ਦੇ ਵਿੱਚ ਉਹਨੂੰ ਰੋਕ ਕੇ ਤੇ ਗਰੀਬ ਬੰਦਾ ਜਿਹਾ, ਮੈਂ ਨਵਾਂ ਮੋਬਾਈਲ ਲੈ ਕੇ ਦਿੱਤਾ ਉਹਨੂੰ, ਕਹਿੰਦੇ ਇੱਕ ਮਿੰਟ ਮੋਬਾਈਲ ਦੱਸੀਂ, ਐਕਟਿਵਾ ਤੇ ਮੁੰਡਾ ਆਇਆ, ਉਹਨੇ ਮੋਬਾਈਲ ਖੋਹਿਆ ਤੇ ਭੱਜ ਗਿਆ।
ਸਾਰੇ ਕਾਰਜਕਰਤਾ ਨੂੰ ਬੇਨਤੀ ਕੀਤੀ ਜਾਂਦੀ ਹੈ।
ਮੇਰੇ ਘਰ ਦੇ ਲਾਗੇ ਸੰਗਲਪੁਰਾ ਰੋਡ ਤੇ ਗੱਡੀ ਬਾਹਰ ਖੜੀ ਸੀ, ਉਹ ਗੱਡੀ ਜਿਹੜੀ ਆ ਇੱਟਾਂ ਤੇ ਖੜੀ ਕਰਕੇ ਚਾਰੇ ਟਾਇਰ ਲਾਹ ਕੇ ਲੈ ਗਏ। ਕਿਸੇ ਦੇ ਕੰਨ ਲਾਹਿਆ ਜਾਂਦਾ, ਕਿਸੇ ਦੀ ਚੈਨੀ ਖੋਹੀ ਜਾਂਦੀ ਆ, ਗੈਂਗਸਟਰਿਜ਼ਮ ਜਿਹੜਾ ਉਹ ਪੀਕ ਤੇ ਆ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਸਰਕਾਰ ਨੂੰ ਦੇਖਣੀਆਂ ਚਾਹੀਦੀਆਂ। ਲੋਕ ਗੱਲ ਸਿਰਫ ਰਾਜਨੀਤੀ ਕਰਨ ਦੀ ਨਹੀਂ, ਜੇ ਇਹੋ ਜਿਹਾ ਮਾਹੌਲ ਰਹਿੰਦਾ ਤੇ ਉਸ ਸੂਬੇ ਨੂੰ ਇਹਦਾ ਖਮਿਆਜਾ ਸਾਡੇ ਵਪਾਰੀ ਭਰਾਵਾਂ ਨੂੰ ਔਰ ਕਾਰੋਬਾਰ ਤੇ ਬਹੁਤ ਪੈਂਦਾ, ਕਿਉਂਕਿ then nobody invest in that state. ਸੋ ਇਹ ਮੈਂ ਸਮਝਦਾ ਕਿ ਸਰਕਾਰ ਨੂੰ ਜਿਹੜਾ ਬੜੀ ਸੰਜੀਦਗੀ ਦੇ ਨਾਲ ਇਹਦੇ ਤੇ ਕੰਮ ਕਰਨਾ ਚਾਹੀਦਾ।
ਪਿਛਲੇ ਦਿਨ ਜਿਹੜੀ ਹੈਗੀ ਆ ਉਦਘਾਟਨ ਕੀਤਾ ਗਿਆ ਸੀਗਾ ਮੁੱਖ ਮੰਤਰੀ ਵੱਲੋਂ ਆ ਕੇ, ਲਾਈਟਾਂ ਉਹਦੀਆਂ ਜਿਹੜੀਆਂ ਤਿਬੜੀ ਚੌਂਕ ਤੋਂ ਲੈ ਕੇ ਤੇ ਬਾਈਪਾਸ ਤੱਕ ਲਾਈਟਾਂ ਜਗਾਈਆਂ ਗਈਆਂ, ਸਟਰੀਟ ਲਾਈਟਾਂ ਜਿਹੜੀਆਂ ਸੀ। ਉਹ ਉਦਘਾਟਨ ਹੋਣ ਤੋਂ ਬਾਅਦ ਅਗਲੇ ਦਿਨ ਹੀ ਲਾਈਟਾਂ ਜਿਹੜੀਆਂ ਬੰਦ ਹੋ ਗਈਆਂ, ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਅਸੀਂ ਤੇ ਕੋਸ਼ਿਸ਼ ਕਰਦੇ ਰਹਿੰਦੇ ਆ ਵੀ ਜਗਾਈਏ, ਹੁਣ ਪਤਾ ਨਹੀਂ ਕਿਹੜਾ ਸ਼ਰਾਰਤ ਕਰਕੇ ਇਹਨੂੰ ਬੰਦ ਕਰਦਾ, ਪਰ ਇਦਾਂ ਲਾਈਟ ਸਾਡੀ ਬੁੱਝਣੀ ਨਹੀਂ।